ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਜਲੇਬੜੀ ਦੀ ਸਾਰਿਆਂ ਨੂੰ ਪਿਆਰ ਭਰ ਇਸ ਸਤਿ ਸ਼੍ਰੀ ਅਕਾਲ ਤੇ ਅੱਜ ਅਸੀਂ ਤਕਰੀਬਨ 6:00 ਵਜੇ ਅਸੀਂ ਇੱਥੇ ਆਪਾਂ ਜਲੰਧਰ ਆਗੇ ਸੀ ਨਾਲ ਸਾਡੀ ਪੂਰੀ ਟੀਮ ਟੀਸੀ ਸਾਹਿਬ ਅਗਰ왈 ਜੀ ਤੇ ਸਾਡੇ ਦੋਨਿਕ ਪਿਸ਼ਰ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਰ ਸਾਹਿਬ ਬਨੀਤ ਜੀ ਸਾਡੇ ਨਾਲ ਹੀ ਸੀ ਤੇ ਕੌਂਸਲਰ ਸਾਹਿਬਾਨ ਵੀ ਨਾਲ ਸਾਡੇ ਸੀ ਤੇ ਇੱਕ ਤਰ੍ਹਾਂ ਦੀ ਇਹ ਇੱਕ ਇਹ ਸਰਪ੍ਰਾਈਜ਼ ਵਿਜ਼ਿਟ ਸੀ ਉਹ ਰਾਤੀ ਸੁਨੇਹਾ ਲੈ ਕੇ ਅਸੀਂ ਆਪਾਂ ਇੱਥੇ ਵਿੰਡਰ ਵਿਜ਼ਿਟ ਕਰ ਲਈ ਰਿਗਾਰਡਿੰਗ ਸਾਡਾ ਮੋਟਿਵ ਸੀਗਾ ਕਿ ਅਸੀਂ ਆਪ ਜਿਹੜੀ ਰੈਂਡਮਲੀ ਅਸੀਂ ਜਿਹੜੀ ਕੁਝ ਸਾਈਟਸ ਵਿਜ਼ਿਟ ਕਰ ਲਈ ਅਸੀਂ ਵਿਜ਼ਿਟ ਕੀਤੀ ਆਪਾਂ ਕਿ ਸਫਾਈ ਦਾ ਕਿੱਦਾਂ ਦਾ ਬਿਆਨ ਚੱਲ ਰਿਹਾ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਬੱਸ ਸਟੈਂਡ ਵਿਜ਼ਿਟ ਕੀਤਾ ਆਪਾਂ ਰੇਲਵੇ ਸਟੇਸ਼ਨ ਵਿਜ਼ਿਟ ਕੀਤਾ ਆਪਾਂ ਫੇਮਸ ਰੋਡ ਗੜਾ ਰੋਡ ਉੱਥੇ ਵਿਜ਼ਿਟ ਕੀਆ ਆਪਾਂ ਕੋਟਾ ਮੋਰੀਆ ਬ੍ਰਿਜ ਗਏ ਆਪਾਂ ਦੋ ਚਾਰ ਸਾਈਟਸ ਅਸੀਂ ਹੋਰ ਵਿਜ਼ਿਟ ਕੀਤੀਆਂ ਗਿਆ ਤੇ तकरीबन ਸਾਰੀ ਟੀਮ ਸਾਡੇ ਨਾਲ ਸੀ ਤੇ ਮੌਕੇ ਤੇ ਜੋ ਸਾਨੂੰ ਲੱਗਿਆ ਜਿੱਥੇ ਕੋਈ ਲੋੜ ਸੀ ਕਾਰਜਕਰਨ ਦੀ ਸਫਾਈ ਕਰ ਦਿੱਤੀ ਅਫਸਰੀ ਸੈਕਸ਼ਨ ਦਿੱਤੀ ਹੈ ਐਂਡ ਮੈਨੂੰ ਪੂਰਾ ਆਸਾ ਆਪਣੇ ਡਿਪਾਰਟਮੈਂਟ ਦੇ ਆਪਣੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਂ ਤੇ ਇਹ ਉਹਨੇ ਸ਼ਵਾਸਨ ਵੀ ਦਿੱਤਾ ਕਿ ਅਸੀਂ ਆਪਾਂ ਜਰੂਰ ਜਿੱਥੇ ਵੀ ਕਦਰਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ਼ ਕਰਾਂਗੇ ਤੇ ਮੈਂ ਇੱਕ ਵਾਰੀ ਐਜ਼ ਅ ਲੋਕਲ ਬੋਡੀ ਮਿਨਿਸਟਰ ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਮੈਂ ਜਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਦੇਖੋ ਜਿਹੜੀ ਸਫਾਈ ਆ ਉਹ ਸਾਰਿਆਂ ਦੇ ਬਹੁਤ ਜ਼ਰੂਰੀ ਹੈਗਾ ਇਹ ਸਾਡਾ ਘਰ ਹੈਗਾ ਸਾਡਾ ਮਹੱਲ ਹੈਗਾ ਸਾਡਾ ਪਿੰਡ ਹੈਗਾ ਸਾਡਾ ਸ਼ਹਿਰ ਸਾਡਾ ਆਪਣਾ ਸੂਬਾ ਹੈਗਾ ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸਾਫ਼ ਰੱਖੀ ਕਿਸ ਨੇ ਬਾਹਰੋਂ ਸਾਫ਼ ਨਹੀਂ ਕਰਨਾ ਤੇ ਮੈਂ ਇਹੀ ਅਪੀਲ ਕਰੂੰਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਸਫਾਈ ਜਸੀਂ ਜਿੰਨਾ ਬਤਵਦ ਅਸੀਂ ਯੋਗਦਾਨ ਅਸੀਂ ਪਾ ਸਕਦੇ ਆਪਾਂ ਕਰੀਏ ਥਾਂ ਥਾਂ ਤੇ ਅਸੀਂ ਜਿਹੜੀ ਲਿਟਰਿੰਗ ਹੁੰਦੀ ਜਾਂ ਕੂੜਾ ਅਸੀਂ ਸੁੱਟ ਦਿੰਦੇ ਮੈਂ ਹੁਣ ਵੀ ਦੇਖ ਰਿਹਾ ਸੀਗਾ ਗੱਡੀ 'ਚ ਬੈਠੇ ਬੈਠੇ ਕਈ ਲੋਕ ਕਰੋ ਥੱਲੇ ਪਰ ਕੇ ਲਿਆ ਕੇ ਸਰਦਿਆ ਕੇ ਰੱਖ ਦਿੰਦੇ ਹੈਗੇ ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੂੜਾ ਰੱਖਦੇ ਗਲੀ 'ਚ ਰੱਖਦੇ ਆ ਗਲੀ ਤੋਂ ਬਸ ਮੇਨ ਰੋਡ ਤੇ ਜਾਂਦੇ ਹੈਗੇ ਉਹ 'ਚ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ ਮੈਂ ਕਹੂੰਗਾ ਕਿ ਪ੍ਰਸ਼ਾਸਨ ਪੂਰਾ ਡਿਪਾਰਟਮੈਂਟ ਕਾਰਪੋਰੇਸ਼ਨ ਤੁਹਾਡੇ ਮਦਦ ਲਈ ਤੁਹਾਡੇ ਹੈਲਪਲੀ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜਿਵੇਂ ਨਾਗਰਿਕ ਬਣ ਕੇ ਅਸੀਂ ਆਪਾਂ ਜਲੰਧਰ ਦੀ ਤੇ ਪੰਜਾਬ ਦੀ ਸਾਫ ਸਫਾਈ ਦਾ ਅਸੀਂ ਆਪਾਂ ਪੂਰਾ ਜੋਗ ਮੈਂ ਸਾਰਿਆਂ ਨੂੰ ਜਿੰਨੇ ਵੀ ਸਾਡੇ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ ਸਾਡੇ ਜਿੰਨੇ ਵੀ ਲੇਬਰ ਮਹਿਕਮੇ ਵਿੱਚ ਕੰਮ ਕਰਦੇ ਨੇ ਲੇਬਰ ਨਾਲ ਸੰਬੰਧਿਤ ਸਾਡੇ ਕਰਮਚਾਰੀ ਨੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਮੁਬਾਰਕਬਾਦਿੰਦਾ ਤੇ ਮੈਂ ਵਿਸ਼ਵਾਸ ਹਾਂ ਦਾ ਸ਼્વાસੰਦ ਹਾਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਨਿਵਾਣ ਜੀ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਰਿੰਦੀਆਂ ਪ੍ਰੋਬਲਮਸ ਹੈਗੀਆਂ ਜਾਂ ਮੰਗਾ ਹੈਗੀਆਂ ਉਹ ਵੀ ਆਪਾਂ ਬਹੁਤ ਸੋਚ ਵਿਚਾਰ ਕਰ ਰਹੇ ਆ ਤੇ ਉਹਦਾ ਵੀ ਆਪਾਂ ਬਹੁਤ ਜਲਦੀ ਅਸੀਂ ਆਪਾਂ ਹੱਲ ਦਵਾਂਗੇ ਜੀ